ਪੰਜਾਬ ਸਰਕਾਰ ਵੱਲੋਂ ਪੈਟਰੋਲ, ਡੀਜ਼ਲ ਅਤੇ ਬਿਜਲੀ ਦੇ ਵਧਾਏ ਰੇਟਾਂ ਦੇ ਵਿਰੋਧ ਵਿੱਚ ਅੱਜ ਪੰਜਾਬ ਕਾਂਗਰਸ ਨੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਦੱਸ ਦਈਏ, ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਅਤੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਬਿਜਲੀ, ਪੈਟਰੋਲ ਅਤੇ ਡੀਜ਼ਲ ਦੀਆਂ ਵਧਾਈਆਂ ਕੀਮਤਾਂ ਦੇ ਫੈਸਲੇ ਨੂੰ ਵਾਪਸ ਕਰਵਾਉਣ ਲਈ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ ਹੈ। ਤੇ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਦਿੱਤੇ ਜਾ ਰਹੇ ਸਪਸ਼ਟੀਕਰਨ ਤੇ ਬੋਲਦੇ ਹੋਏ ਪਹਿਲਾਂ ਹੀ ਇਹ ਸਾਰੇ ਅਕਾਲੀ ਮੰਤਰੀ ਲੋਕਾਂ ਦੀ ਜਾ ਕੇ ਦੱਸਣ ਕਿ ਉਹਨਾਂ ਨੇ ਕਿਹੜੀਆਂ-ਕਿਹੜੀਆਂ ਗਲਤੀਆਂ ਜਿਹੜੀਆਂ ਨੇ ਉਹ ਕੀਤੀਆਂ ਨੇ ਅਤੇ ਅਸੀਂ ਕਿਹੜੀਆਂ ਗਲਤੀਆਂ ਕੀਤੀਆਂ ਨੇ, ਅਸੀਂ ਕਿਹੜੀ ਗਲਤੀਆਂ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਰਹੇ ਹਾਂ। ਉਹਨਾਂ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹਨਾਂ ਨੂੰ ਦੋਸ਼ੀ ਕਰਾਰ ਕੀਤਾ ਹੈ, ਪਰ ਇਹ ਦੋਸ਼ੀ ਅਜੇ ਤੱਕ ਆਪਣੀ ਗਲਤੀਆਂ ਲੋਕਾਂ ਸਾਹਮਣੇ ਨਹੀਂ ਮੰਨ ਰਹੇ। ਉਹਨਾਂ ਕਿਹਾ ਹੈ ਕਿ ਇਹ ਸਾਰੇ ਉਸ ਸਮੇਂ ਦੇ ਮੰਤਰੀਆਂ ਨੇ ਸੌਦਾ ਸਾਧ ਨੂੰ ਨਾਲ ਹੋ ਕੇ ਮਾਫੀ ਮੰਗਵਾਈ ਸੀ।
ਸਾਰੇ ਵਾਰੀ-ਵਾਰੀ ਸਪਸ਼ਟੀਕਰਨ ਦੇਣ ਜਾ ਰਹੇ ਆ, ਪਰ ਅਜੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਸਪਸ਼ਟੀਕਰਨ ਜਿਹੜਾ ਹੈ ਇਹ ਗੋਲ-ਮੋਲ ਜਿਹਾ ਦੇ ਰਹੇ ਆ। ਪਹਿਲਾਂ ਤੇ ਪਬਲਿਕਲੀ ਐਕਸੈਪਟ ਕਰਨ ਕਿ ਅਸੀਂ ਕਿਹੜੀਆਂ ਗਲਤੀਆਂ ਕੀਤੀਆਂ ਤੇ ਕਿਸ ਕਾਰਨ ਅੱਜ ਅਸੀਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਾ ਰਹੇ ਹਾਂ। ਅਕਾਲ ਤਖਤ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਇੱਕ ਕਿਸਮ ਦਾ ਦੋਸ਼ੀ ਇਹਨਾਂ ਨੂੰ ਕਿਹਾ, ਤੇ ਜਿਹੜੇ ਦੋਸ਼ੀ ਅਜੇ ਤੱਕ ਤੇ ਆਪਣਾ ਦੋਸ਼ੀ ਨਹੀਂ ਮੰਨੇ। ਮੈਨੂੰ ਕਿਸੇ ਲੀਡਰ ਦੀ ਦਿਖਾ ਦਿਓ, ਇਨਕਲੂਡਿੰਗ ਸੁਖਬੀਰ ਸਿੰਘ ਬਾਦਲ, ਕਿ ਕਿੱਥੇ ਉਹਨਾਂ ਦੀ ਪਬਲਿਕਲੀ ਇੱਕ ਪ੍ਰੈਸ ਨੋਟ ਆਇਆ ਹੋਵੇ ਵੀ ਹਾਂ, ਅਸੀਂ ਸੌਦਾ ਸਾਧ ਨੂੰ ਮਾਫੀ ਵੀ ਦਵਾਈ ਆ, ਹਾਂ, ਸਾਡੇ ਕੋਲ ਬੱਜਰ ਗੁਨਾਹ ਹੋਇਆ। ਪਰ ਅਜੇ ਤਾਈਂ ਤੇ ਇਹ ਗੱਲ ਕਿਤੇ ਵੀ ਨਹੀਂ ਉਹਨਾਂ ਨੇ ਮੰਨੀ। ਬਸ ਗੋਲਮੋਲ ਜਿਹੀ ਗੱਲ ਉੱਥੇ ਜਾ ਕਰਦੇ ਆ ਜੀ, ਅਸੀਂ ਆਪਣੀਆਂ ਭੁੱਲਾਂ ਬਖਸ਼ਾਉਣ ਆਏ ਆ। ਭੁੱਲਾਂ ਇਦਾਂ ਨਹੀਂ ਬਖਸ਼ਾਈਆਂ ਜਾਣੀਆਂ। ਅਲਟੀਮੇਟਲੀ ਬਿੱਲੀ ਥੈਲਿਓਂ ਬਾਹਰ ਆਉਣੀ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਪਹਿਲ ਕਦਮੀ ਕੀਤੀ ਆ। ਮੈਂ ਉਮੀਦ ਕਰਦਾ ਕਿ ਇਹ ਵੀ ਕਿਰਪਾ ਪਰਮਾਤਮਾ ਦੀ ਉਹਨਾਂ ਤੇ ਹੋਈ ਆ ਔਰ ਆਸ ਕਰਦਾ ਕਿ ਜਥੇਦਾਰ ਸਾਹਿਬ ਇਹ ਪਬਲਿਕਲੀ ਇਹ ਸਾਰਾ ਕੁਝ ਕਲੀਅਰ ਕਰਨਗੇ ਕਿ ਇਨਕਲੂਡਿੰਗ ਸੁਖਬੀਰ ਸਿੰਘ ਬਾਦਲ, ਸਾਰੇ ਅਕਾਲੀ ਦਲ ਦੇ ਜਿੰਨੇ ਵੀ ਉਸ ਸਮੇਂ ਦੇ ਵਜ਼ੀਰ ਸੀਗੇ, ਜਿਨ੍ਹਾਂ ਨੇ ਨਾਲ ਹੋ ਕੇ ਇਹ ਮਾਫੀ ਦਵਾਈ, ਜਿਨ੍ਹਾਂ ਨੇ ਸਾਰਾ ਕੁਝ ਇਹ ਬੱਜਰ ਗੁਨਾਹ ਕੀਤਾ। ਇਹ ਪਬਲਿਕਲੀ ਪਹਿਲਾਂ ਗੱਲ ਆਵੇ ਕਿ ਇਹ ਮਾਫੀ ਮੰਗਣ ਕਾਹਦੀ ਜਾ ਰਹੇ ਆ। ਅਜੇ ਤੱਕ ਤੇ ਤੁਹਾਨੂੰ ਤੇ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਮਾਫੀ ਕਾਹਦੀ ਮੰਗੀ ਜਾ ਰਹੀ ਹੈ। ਸਿਰਫ ਉੱਥੇ ਜਾ ਕੇ ਇਹ ਪਬਲਿਕਲੀ ਇਹ ਜਾ ਰਹੇ ਆ ਕਿ ਜੀ ਅਸੀਂ ਆਪਣੀ ਮਾਫੀ ਮੰਗਣ ਗਏ ਆ, ਪਰ ਕਾਹਦੀ ਮਾਫੀ ਮੰਗਣ ਗਏ ਉਹ ਅਜੇ ਤੱਕ ਤੇ ਪਬਲਿਕਲੀ ਸਾਨੂੰ ਵੀ ਨਹੀਂ ਪਤਾ ਲੱਗਿਆ।
ਲੱਗਦਾ ਨਹੀਂ ਵੀ ਮਾਫੀ ਜਿਹੜੀ ਹੈ ਪਹਿਲਾਂ ਲੋਕਾਂ ਕੋਲ ਮੰਗਣੀ ਚਾਹੀਦੀ ਹੈ, ਪਹਿਲਾਂ ਲੋਕਾਂ ਦੀ ਕਚਹਿਰੀ ਜਾਣਾ ਚਾਹੀਦਾ, ਉਸ ਤੋਂ ਬਾਅਦ?
ਮੈਂ ਇਹ ਗੱਲ ਕਹਿ ਰਿਹਾ ਕਿ ਚਾਹੇ ਉਹ ਲੋਕਾਂ ਦੀ ਕਚਹਿਰੀ 'ਚ ਜਾਣ, ਚਾਹੇ ਆਹ ਸਾਡੀ ਸਰਵਉੱਚ ਅਦਾਲਤ ਜਦੋਂ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਹੋ ਜੇ ਤੇ ਉੱਥੇ ਵੀ ਜਾਣਾ ਬਣਦਾ ਹੈ, ਪਰ ਪਬਲਿਕਲੀ ਤੁਸੀਂ ਉਹ ਚੀਜ਼ ਨੂੰ ਐਕਸੈਪਟ ਤੇ ਕਰੋ ਵੀ ਅਸੀਂ ਜਾ ਕਿਉਂ ਰਹੇ ਹਾਂ। ਪਰ ਅਜੇ ਤੱਕ ਪਬਲਿਕਲੀ ਕਿਸੇ ਵੀ ਲੀਡਰ ਨੇ ਉੱਪਰ ਤੋਂ ਲੈ ਕੇ ਨੀਚੇ ਤੱਕ ਇਹ ਕਿਸੇ ਨੇ ਗੱਲ ਐਕਸੈਪਟ ਨਹੀਂ ਕੀਤੀ ਕਿ ਅਸੀਂ ਕਿਉਂ ਜਾ ਰਹੇ ਹਾਂ। ਅਜੇ ਸਿਰਫ ਉਹ ਪਬਲਿਕਲੀ ਇੰਨਾ ਪਤਾ ਕਿ ਉੱਥੇ ਆਪਣੇ ਭੁੱਲ ਬਖਸ਼ਾਉਣ ਜਾ ਰਹੇ ਹਾਂ। ਭੁੱਲ ਕਿਹੜੀ ਕੀਤੀ ਹੈ, ਜਦੋਂ ਉਹ ਮੰਨਣਗੇ ਫਿਰ ਗੱਲ ਕਰਾਂਗੇ।
ਸੁੱਚਾ ਸਿੰਘ ਲੰਗਾਹ ਵੀ ਜਾ ਕੇ ਆਏ ਨੇ, ਕਿ ਜੋ ਹੁਕਮ ਹੋਏਗਾ ਇਹ ਮੰਨਾਂਗੇ।
ਸਾਰੇ ਲੀਡਰ ਜਾ ਕੇ ਆਏ ਨੇ। ਮੈਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਤੇ ਇੱਕਦਮ ਅਗਲੇ ਦਿਨ ਹੀ ਚਲੇ ਗਏ। ਜਿੰਨੀ ਸਪੀਡ 'ਚ ਉਹ ਗਏ, ਉਨੀ ਸਪੀਡ 'ਚ ਮੈਂ ਸਮਝਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਬਹਿ ਕੇ ਪ੍ਰੈਸ ਕਾਨਫਰੰਸ ਕਰਕੇ ਮੰਨ ਲੈਣਾ ਚਾਹੀਦਾ ਕਿ ਆਹ ਗਲਤੀ ਕਰਕੇ ਅਸੀਂ ਚੱਲੇ ਆ। ਅਸੀਂ ਸੌਦਾ ਸਾਧ ਨੂੰ ਜਿਹੜਾ ਸਾਰਾ ਸਵਾਂਗ ਰਚਾਇਆ, ਅਸੀਂ ਉਹਨੂੰ ਸਾਰਾ ਕੁਝ ਰਿਲੈਕਸੇਸ਼ਨ ਦਿੱਤੀਆਂ, ਉਹ ਮੰਨਣ ਤੇ ਫਿਰ ਹੋ ਸਕਦਾ ਕਿਤੇ ਪ੍ਰਮਾਤਮਾ ਮਿਹਰ ਪਾਏ ਤੇ ਹੌਲੀ ਹੌਲੀ ਕਿਤੇ 10-20 ਸਾਲਾਂ ਨੂੰ ਸੰਗਤ ਮਾਫ ਕਰ ਦੇ। ਪਰ ਐਡੀ ਜਲਦੀ ਜੇ ਕਹਿਣ ਐਡਾ ਵੱਡਾ ਗੁਨਾਹ ਕਰਕੇ ਤੇ ਅਸੀਂ ਗੋਲਮੋਲ ਕਰਕੇ ਬਾਹਰ ਨਿਕਲ ਜਾਂਗੇ, ਇਹ ਕਦੇ ਵੀ ਨਹੀਂ ਹੋਣਾ। ਕਿਹੜਾ ਨਵੇਂ ਬੈਠੇ ਆ, ਅਸੀਂ ਲੋਕਾਂ ਦੇ ਵਿੱਚ ਵਿਚਰਨ ਵਾਲੇ ਬੰਦੇ ਆ। ਪਾਰਟੀ ਵੱਲੋਂ ਕਾਲ ਸੀਗੀ, ਜਿਹੜਾ ਕੱਲ ਆਮ ਆਦਮੀ ਪਾਰਟੀ ਸਰਕਾਰ ਨੇ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾਏ ਆ, ਜਿਹੜਾ 7 ਕਿਲੋਵਾਟ ਤੱਕ ਦਾ 3 ਰੁਪਏ ਦਾ ਅਸੀਂ ਰਿਆਇਤ ਦਿੱਤੀ ਸੀ, ਉਹ ਵੀ ਇਹਨਾਂ ਪੈਸੇ ਲਾਤੇ ਨੇ। ਸ਼ਾਇਦ ਟਰਾਂਸਪੋਰਟ ਦੇ ਜਿਹੜੇ ਸਫ਼ਰ ਦੇ ਪੈਸੇ ਉਹ ਵੀ ਵਧਾਤੇ ਨੇ। ਸੋ ਇਹ ਲਗਾਤਾਰ ਜਿਹੜੇ ਕਹਿੰਦੇ ਸੀ ਖਜ਼ਾਨੇ ਸਾਡੇ ਬਹੁਤ ਭਰੇ ਪਏ ਆ, ਉੱਤੋਂ ਦੀ ਉਲਟ ਰਹੇ ਆ, ਅੱਜ ਇਹ ਚੋਰੀ ਤੇ ਮੋਰੀ ਦੇ ਨਾਲ, ਚੋਰੀ ਤਰੀਕੇ ਦੇ ਨਾਲ ਲੋਕਾਂ ਦੇ ਉੱਤੇ ਡਾਕਾ ਮਾਰ ਰਹੇ ਆ। ਅੱਜ 92 ਪੈਸੇ ਡੀਜ਼ਲ ਵਧਾਤਾ, ਕਿਸਾਨ ਤੇ ਅੱਗੇ ਮਰ ਰਿਹਾ, ਤੇ ਅੱਜ ਇਹਨਾਂ ਨੇ ਲਗਭਗ 1 ਰੁਪਈਆ ਜਿਹੜਾ ਡੀਜ਼ਲ ਪਿੱਛੇ ਵੈਟ ਵਧਾਤਾ, ਪੈਟਰੋਲ ਜਿਹੜਾ 62 ਪੈਸੇ ਵਧਾ ਦਿੱਤਾ। ਸੋ ਇਸ ਕਰਕੇ ਅੱਜ ਉਸ ਸਬੰਧ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜੇ ਆ ਧਰਨੇ ਦੇ ਰਹੇ ਆ ਔਰ ਅੱਜ ਸਮੁੱਚਾ ਜ਼ਿਲ੍ਹਾ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਮੇਰੇ ਨਾਲ ਬੈਠੇ ਨੇ, ਇਹ ਅਸੀਂ ਅੱਜ ਧਰਨਾ ਦੇ ਕੇ ਆਏ ਆ ਔਰ ਇਹ ਮੈਮੋਰੈਂਡਮ ਡੀਸੀ ਸਾਹਿਬ ਨੂੰ ਦੇਣਾ। ਔਰ ਡੀਸੀ ਸਾਹਿਬ ਕਹਿੰਦੇ ਆ ਮੈਂ ਵੀਸੀ ਚ ਆ। ਡੀਸੀ ਸਾਹਿਬ ਦੇ ਅੱਗੇ ਏਡੀਸੀ ਜਨਰਲ ਨੂੰ ਕਿਹਾ ਕਿ ਉਹ ਲੈ ਲੈਂਦੇ ਆ, ਉਹਨਾਂ ਨੂੰ ਕਿਹਾ, ਉਹ ਕਹਿੰਦੇ ਮੈਂ ਵੀ ਵੀਸੀ ਚ ਆ। ਮੈਂ ਅੱਗੇ ਵੀ ਬਹੁਤ ਵਾਰ ਦੇਖਿਆ, ਕਿਸੇ ਅਫਸਰ ਨੂੰ ਫੋਨ ਕਰ ਲਓ, ਉਹ ਕਹਿੰਦੇ ਅਸੀਂ ਵੀਸੀ ਤੇ ਆ। ਸੋ ਇਹ ਸਰਕਾਰ ਹੀ ਵੀਸੀ ਤੇ ਚੱਲਣ ਵਾਲੀ ਆ, ਕਿਉਂਕਿ ਮਸ਼ਹੂਰੀਆਂ ਦੀ ਸਰਕਾਰ ਆ, ਕੰਪਿਊਟਰਾਂ ਤੇ ਚੱਲਦੀ ਆ, ਥੱਲੇ ਕੁਝ ਨਹੀਂ ਵੇਖ ਰਹੇ ਕੀ ਹੋ ਰਿਹਾ। ਕਿਉਂਕਿ ਲੋਕਾਂ ਦਾ ਜਿਹੜਾ ਇਹਨਾਂ ਨੇ ਲੱਕ ਤੋੜਿਆ ਪਿਆ, ਇਹਦਾ ਜਵਾਬ ਲੋਕਾਂ ਦੀ ਕਚਹਿਰੀ 'ਚ ਅੱਗੇ ਵੀ ਲੋਕਾਂ ਨੇ ਦੇ ਦਿੱਤਾ ਇਹਨਾਂ ਨੂੰ। 92 ਤੋਂ 32 ਰਹਿ ਗਏ ਐਰਕਾ, 32 ਐਮਐਲਏ ਜਿੱਤੇ ਇਹਨਾਂ ਦੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਸਿੰਗਲ ਅੰਕੜੇ ਦੇ ਵਿੱਚ ਐਮਐਲਏ ਨਹੀਂ ਜਿੱਤਣੇ। ਸੋ ਇਸ ਕਰਕੇ ਜੋ ਲੋਕਾਂ ਦਾ ਸਾਡਾ ਰਾਈਟ ਬਣਦਾ ਆਪੋਜੀਸ਼ਨ ਵਾਲਿਆਂ ਦਾ, ਜਿੱਥੇ ਸਰਕਾਰ ਗਲਤ ਹੈ ਉਹਨਾਂ ਨੂੰ ਟਰੈਕ ਤੇ ਲਿਆਈਏ। ਅੱਜ ਡੀਸੀ ਸਾਹਿਬ ਦਾ ਫਰਜ਼ ਬਣਦਾ ਹੈ, ਉਹਨਾਂ ਦੇ ਅਫਸਰਾਂ ਦਾ ਫਰਜ਼ ਬਣਦਾ ਹੈ ਕਿ ਮੈਮੋਰੈਂਡਮ ਲੈਣ। ਸਾਰੀ ਲੋਕ ਜਿਹੜੇ ਆ, ਲੋਕਾਂ ਦੀ ਆਵਾਜ਼, ਅਸੀਂ ਲੋਕ ਰਾਏ ਦੇ ਆ, ਲੋਕਾਂ ਨੇ ਚੁਣਿਆ ਸਾਨੂੰ, ਲੋਕਾਂ ਦੀ ਆਵਾਜ਼ ਲੈ ਕੇ ਆਏ ਆ। ਸੋ ਇਸ ਕਰਕੇ ਡੀਸੀ ਸਾਹਿਬ, ਏਡੀਸੀ ਸਾਹਿਬ ਸਾਰੇ ਹੀ ਜਿਹੜੇ ਆ, ਉਹ ਹਮੇਸ਼ਾ ਮੇਰੇ ਖਿਆਲ 24 ਆਵਰ ਜੀ ਇਹਨਾਂ ਦੀ ਅਫਸਰਸ਼ਾਹੀ, ਸਾਰੀ ਸਰਕਾਰ ਜਿਹੜੀ ਵੀਸੀ ਤੇ ਰਹਿੰਦੀ ਆ। ਤੁਸੀਂ ਕਿਤੇ ਤੁਸੀਂ ਟੈਲੀਫੋਨ ਕਰਕੇ ਵੇਖ ਲਿਓ, ਤੁਹਾਨੂੰ ਵੀ ਇਹੋ ਜਵਾਬ ਆਏਗਾ ਕਿ ਵੀਸੀ ਚੱਲ ਰਹੀ ਆ। ਉਹ ਭਾਈ ਸਾਹਿਬ, ਵੀਸੀ ਤੋਂ ਬਾਹਰ ਨਿਕਲੋ, ਲੋਕਾਂ ਦੀ ਘੀਸੀ ਹੋਈ ਪਈ ਆ। ਲੋਕਾਂ ਦੇ ਜਿਹੜੇ ਹਾਲਾਤ ਨੇ, ਅੱਜ ਦਿਨੇ ਗੋਲੀਆਂ ਚੱਲਦੀਆਂ ਨੇ। ਆ ਥੋੜੇ ਦਿਨ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਨਕੁਲ ਮਹਾਜਨ ਦੇ ਘਰ ਗੋਲੀਆਂ ਚੱਲੀਆਂ। ਇਸ ਤੋਂ ਪਹਿਲਾਂ ਜਿਹੜਾ 1 ਨੰਬਰ ਸਕੀਮ ਇੰਪਰੂਵਮੈਂਟ ਟਰਸਟ 40 ਲੱਖ ਦੀ ਚੋਰੀ ਹੋਈ ਆ। ਇਹਨਾਂ ਵੱਲ ਕਿਸੇ ਦਾ ਧਿਆਨ ਨਹੀਂ। ਲੋਕ ਅੱਜ ਡਰ ਰਹੇ ਨੇ, ਤਿੰਨ ਕਤਲ ਫਿਰੋਜ਼ਪੁਰ ਹੋ ਗਏ ਨੇ। ਹਰ ਰੋਜ਼ ਜਿਹੜੀ ਆ ਗੁੰਡਾਗਰਦੀ ਪੰਜਾਬ 'ਚ ਵਧੀ ਹੋਈ ਆ। ਸੋ ਇਹ ਲੋਕਾਂ ਨੂੰ ਜਗਾਉਣ ਵਾਸਤੇ ਅਸੀਂ ਇੱਥੇ, ਇਹ ਸਰਕਾਰ ਨੂੰ ਜਗਾਉਣ ਲਈ ਇੱਥੇ ਆਏ ਆ। ਸੋ ਮੈਂ ਉਮੀਦ ਕਰਦਾ ਕਿ ਡੀਸੀ ਸਾਹਿਬ ਆ ਕੇ ਬਾਹਰ ਸਾਡੇ ਕੋਲੋਂ ਮੈਮੋਰੈਂਡਮ ਲੈਣ, ਸਾਡੀ ਆਵਾਜ਼ ਚੀਫ ਮਿਨਿਸਟਰ ਸਾਹਿਬ ਤੱਕ ਪਹੁੰਚਾਉਣ, ਤਾਂ ਜੋ ਸਰਕਾਰ ਜਿਹੜੀ ਆ ਸੁੱਤੀ ਪਈ ਆ, ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰੀਏ ਤੇ ਜਿਹੜੇ ਗਰੀਬਾਂ ਦਾ ਲੱਕ ਟੁੱਟ ਰਿਹਾ, ਜੋ ਮਹਿੰਗਾਈ 'ਚ ਪੀਸ ਰਹੇ ਆ, ਅੱਜ ਉਹਨਾਂ ਦੇ ਹਾਲਾਤ ਅਸੀਂ ਡੀਸੀ ਸਾਹਿਬ ਦੇ ਥਰੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪਹੁੰਚਾਉਣਾ ਚਾਹੁੰਦੇ ਆ, ਕਿਉਂਕਿ ਉੱਥੇ ਸੈਸ਼ਨ ਦੇ ਵਿੱਚ ਤੇ ਕੋਈ ਬਹੁਤੀ ਗੱਲ ਉਹ ਸੁਣਦੇ ਨਹੀਂ, ਕਿਉਂਕਿ ਸਮਾਂ ਵੀ ਉਹਨਾਂ ਕੋਲ ਘੱਟ, ਸੈਸ਼ਨ ਹੀ 2 ਦਿਨ ਦਾ ਹੁੰਦਾ। ਸੋ ਇਸ ਕਰਕੇ ਅੱਜ ਅਸੀਂ ਲੋਕਤਾਂਤਰਿਕ ਢੰਗ ਦੇ ਨਾਲ ਇੱਥੇ ਸਾਰੇ ਡਿਸਟ੍ਰਿਕਟ ਵੱਲੋਂ ਇੱਥੇ ਸਾਰੇ ਬਲਾਕ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ, ਐਮਸੀ ਸਾਹਿਬਾਨ, ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਦਰਜਾ ਬਦਰਜਾ ਸਾਰੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਇੱਥੇ ਪਹੁੰਚੇ ਆ। ਸੋ ਅਸੀਂ ਲਗਾਤਾਰ ਇਹ ਪ੍ਰੋਟੈਸਟ ਕਰਾਂਗੇ ਜਿੰਨੀ ਦੇਰ ਤੱਕ ਸਾਡਾ ਜਿਹੜਾ ਮੈਮੋਰੈਂਡਮ ਹੈ ਡੀਸੀ ਸਾਹਿਬ ਆ ਕੇ ਨਹੀਂ ਲੈਂਦੇ।
ਸਰ, ਬਿਜਲੀ ਦੇ ਅਧਿਕਾਰੀ ਹੈਗੇ ਨੇ, ਇਹਨਾਂ ਉੱਪਰ ਪੋਲੀਟੀਕਲ ਦਬਾਅ ਹੈਗਾ? ਕਿਉਂਕਿ ਕੱਲ੍ਹ
ਵੇਖੋ, ਮੈਂ ਦੱਸਦਾ ਜੀ, ਦਬਾਅ ਇਹਨਾਂ ਵਿਚਾਰਿਆਂ ਅਫਸਰਾਂ ਦਾ ਕੀ ਕਸੂਰ ਆ? ਸਰਕਾਰ ਉਹ ਚਲਾਉਂਦੇ ਨੇ, ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਦੇ ਬਾਹਰੋਂ ਦਿੱਲੀ ਤੋਂ ਲਿਆ ਕੇ ਬੰਦੇ ਬਹਾਏ ਹੋਏ ਆ ਕੰਪਿਊਟਰ ਤੇ ਪਿੱਛੇ। ਮੈਂ ਅਨੀਕੇਤ ਸਕਸੇਨਾ ਨੂੰ ਫੜਿਆ ਵੀ ਸੀ ਤੇ ਔਰ ਉੱਥੇ ਉਹ ਦੱਸਦੇ ਨੇ ਕਿ ਕਿਹਦੀ ਫੋਟੋ ਅਸੀਂ ਦਿਖਾਉਣੀ ਆ, ਕਿਹਦਾ ਬਾਹਰ ਪੰਜਾਬ ਦੇ ਲੋਕਾਂ 'ਚ ਮੈਸੇਜ ਦੇਣਾ, ਨਹੀਂ ਦੇਣਾ। ਇੱਥੇ ਹੁਣ ਓਪਨਲੀ ਅਸੀਂ ਬੋਲ ਰਹੇ ਹਾਂ, ਮੀਡੀਆ 'ਚ ਗੱਲ ਜਾਣੀ ਆ ਕਿ ਡੀਸੀ ਸਾਹਿਬ ਨੇ ਤੇ ਜਾਂ ਉਹਨਾਂ ਦੇ ਅਫਸਰਾਂ ਨੇ ਮੈਮੋਰੈਂਡਮ ਲਿਆ, ਉਹ ਫਿਰ ਚੈਨਲਾਂ ਤੇ ਚੱਲੂ, ਕਿਉਂ ਲਿਆ। ਉਹ ਕਿਤੇ ਨਾ ਕਿਤੇ ਸਰਕਾਰ ਜਿਹੜੀ ਆ ਉਹ ਡਰਦੀ ਆ ਕਿ ਇਹ ਲੋਕਾਂ ਤੱਕ ਗੱਲ ਨਾ ਪਹੁੰਚੇ ਕਿ ਅਸੀਂ ਰੇਟ ਵਧਾਏ ਆ, ਅਸੀਂ ਲੋਕਾਂ ਨੂੰ ਇਨਡਾਇਰੈਕਟਲੀ ਉਹਨਾਂ ਦੀ ਜੇਬ ਤੇ ਕੈਂਚੀ ਫੇਰ ਰਹੇ ਆ। ਸੋ ਇਹ ਉਹਨਾਂ ਦੇ ਸੁਭਾਵਕ ਆ ਕਿ ਪੋਲੀਟੀਕਲ ਪ੍ਰੈਸ਼ਰ ਅਫਸਰਾਂ ਤੇ ਹੁੰਦਾ ਹੈ, ਉਹ ਇਹਨਾਂ ਤੇ ਹੈਗਾ ਆ ਕਿ ਉਹ ਆ ਕੇ ਪਹਿਲਾਂ ਵੀ ਚੱਲਦਾ ਰਿਹਾ, ਪਹਿਲਾਂ ਤੇ ਕੋਈ ਇਹੋ ਜਿਹਾ ਪ੍ਰੈਸ਼ਰ ਨਹੀਂ ਸੀ। ਠੀਕ ਆ, ਮੈਮੋਰੈਂਡਮ ਲਿਆ, ਲਓ ਤੁਸੀਂ ਆ ਸਾਡਾ ਮੈਮੋਰੈਂਡਮ ਚੀਫ ਮਿਨਿਸਟਰ ਸਾਹਿਬ ਤੱਕ ਪਹੁੰਚਾਓ।